ਕਾ ਖਾਲਸਾ, Waheguru ji ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਅੱਜ ਦਿਨ ਹੈਗਾ ਬੁੱਧਵਾਰ, ਤਰੀਕ ਹੈਗੀ ਅੱਜ ਬਾਰਾਂ। ਅੱਜ ਦਸ ਵੱਜ ਗਏ ਹਨਾ, ਮੈਂ ਕਿਹਾ ਦਸ ਵੱਜ ਗਏ। ਹੁਣ ਆਪਾਂ ਅੱਜ ਜਾਂਦੇ ਹਾਂ ਪਟਿਆਲੇ ਸ਼ਹਿਰ 'ਚ ਘੁੰਮਣ। ਹਾਂਜੀ, ਆਪਾਂ ਪਟਿਆਲੇ ਸ਼ਹਿਰ 'ਚ ਚਲੇ ਗਏ ਸੀ, ਆਪਾਂ ਮੋਲ 'ਚ ਚਲੇ ਗਏ ਸੀ। ਬੱਚੇ ਕਹਿੰਦੇ ਵੀ ਸਾਨੂੰ ਘੁਮਾ ਕੇ ਲੈ ਕੇ ਆਵੋ। ਆਪਾਂ ਫਿਰ ਇੱਥੇ ਇਹਨਾਂ ਨੂੰ ਮੋਲ ਦੇ ਵਿੱਚ ਘੁਮਾਉਣ ਲੱਗ ਗਏ। ਮੈਂ ਕਿਹਾ ਚਲੋ ਘੁਮਾ ਲਿਆਉਂਦੇ ਹਾਂ, ਕਿਉਂ ਛੁੱਟੀਆਂ ਸੀ ਬੱਚਿਆਂ ਨੂੰ। ਬੱਚੇ ਕਹਿੰਦੇ ਤੇ ਵੀ ਸਾਨੂੰ ਘੁਮਾ ਕੇ ਲੈ ਕੇ ਆਵੋ, ਤਾਂ ਕਰਕੇ ਆਪਾਂ ਮੋਲ 'ਚ ਚਲੇ ਗਏ ਸੀ ਘੁੰਮਣ। ਬਸ ਉੱਥੇ ਦੋ ਘੰਟੇ ਅਟਕੇ ਹਾਂ ਅਸੀਂ, ਵੱਧ ਟਾਈਮ ਨਹੀਂ ਅਟਕੇ ਹੈਗੇ। ਤੁਹਾਨੂੰ ਪਤਾ ਹੀ ਹੈ ਵੀ ਘਰਾਂ 'ਚ ਟਾਈਮ ਕਿੱਥੇ ਲੱਗਦਾ। ਅੱਜ ਮੇਰੇ ਕੋਲ ਟਾਈਮ ਸੀ, ਮੈਂ ਕਿਹਾ ਚੱਲ ਚਲੇ ਜਾਂਦੇ ਹਾਂ, ਘੁੰਮੇ ਆਉਂਦੇ ਹਾਂ ਜਾ ਕੇ। ਬਸ ਹੋਰ ਨਹੀਂ ਅਸੀਂ ਕਿਤੇ ਵੀ ਗਏ ਹੈਗੇ, ਬਸ ਇੱਥੇ ਹੀ ਘੁੰਮੇ ਹਾਂ, ਦੋ ਕੁ ਘੰਟੇ ਅਟਕੇ ਹਾਂ, ਇਹ ਤੋਂ ਵੱਧ ਨਹੀਂ ਟਾਈਮ ਲਾਇਆ ਹੈਗਾ। ਗਰਮੀ ਬਹੁਤ ਜ਼ਿਆਦਾ ਤੀ, ਬਹੁਤ ਸੀ ਗਰਮੀ, ਤਾਂ ਕਰਕੇ ਫਿਰ ਬੱਚੇ ਕਹਿੰਦੇ ਵੀ ਇੱਥੇ ਇੱਥੇ ਘੁੰਮ ਲੈਣੇ ਆ ਮੰਮਾ ਅਸੀਂ, ਵੀ ਬਾਹਰ ਨਹੀਂ ਜਾਣਾ ਹੈਗਾ। ਫਿਰ ਬਸ ਜਿੰਨਾ ਕੁ ਟਾਈਮ ਤੇ ਉਨਾ ਕੁ ਟਾਈਮ ਆਪਾਂ ਨੇ ਲਾ ਤਾ। ਸਾਨੂੰ ਹੋਰ ਵੀ ਕੰਮ ਸੀ ਉੱਥੇ, ਉਹ ਵੀ ਅਸੀਂ ਕੰਮ ਕਰ ਆਏ ਸੀ। ਇੱਧਰ ਨੂੰ ਕਰਕੇ ਬਣਾ ਲਾ ਮਾੜਾ ਜਿਹਾ, ਇੱਧਰ ਨੂੰ ਲੈ ਲੈ।
ਚੜ੍ਹ ਨਹੀਂ ਹੁੰਦਾ, ਚੜ੍ਹ ਨਹੀਂ ਹੋਇਆ ਸੀ,
ਕਿੰਨਾ ਮਜ਼ਾ ਆਇਆ।
ਚੜ੍ਹ ਨਹੀਂ ਹੋਇਆ ਸੀਗਾ। ਮੂਵੀ ਦੇਖਣ ਚੱਲੀਏ?
ਹਾਂ, ਜਾਣੇ। ਤੇ
ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਮੂਵੀ ਦੇਖ ਕੇ ਆਈਏ?
ਚਲੋ, ਬਹੁਤ ਵਧੀਆ ਲੱਗ ਰਿਹਾ।
ਉਧਰ ਕਿਹੜੀ ਲੱਗੀ ਹੋਈ ਆ?
ਉਹਨਾਂ ਦਾ ਕਿੰਨੀ ਵਧੀਆ ਪਲੇਟ ਹੈ।
ਇਹ ਉਹ ਹੈ, ਮੈਂ ਕਹਿੰਦੀ ਹਾਂ ਨਾ ਟੰਗਣੇ ਨੂੰ ਬਾਥਰੂਮ ਚ ਹਨਾ।
ਹੂੰ।
ਇਹ ਟੰਗਿਆ ਪਤਾ ਨਹੀਂ ਕਿਵੇਂ ਜਾਊਗਾ ਇਹ ਹਨਾ।
ਟੰਗਿਆ ਤਾਂ ਜਾਣਾ।
ਆਹ ਕਿਵੇਂ ਪੜਦੇ ਹੈ। ਇਹ ਮੈਂ ਨਹੀਂ ਚਲਾਉਂਦੀ, ਹਾਂ, ਉਸ ਤਰ੍ਹਾਂ ਦੀ ਦੇਖਣੀ। ਖੜ ਜਾ।
ਦਿਖਾਈ।